ਇਹ ਤਾਂ ਉੱਨੀ ਸੌ ਵੀਹ ਦੇ ਵਿੱਚ ਪਹਿਲਾਂ ਨਾਮਧਾਰੀਆਂ ਨੇ ਔਰਤਾਂ ਨੂੰ ਅੰਮ੍ਰਿਤ ਛਕਾਇਆ ਨਾਲ, ਸਾਤੋਂ ਗੁੱਸੇ ਹੋ ਗਏ ਉਹ ਵੀ, ਪਹਿਲਾਂ ਕਿਸੇ ਨੇ ਹੈ ਹੀ ਨਹੀਂ। ਅਸੀਂ ਕਿਹਾ ਚੱਲ ਛਕਾ ਲਓ, ਕੋਈ ਨਹੀਂ। ਕੁਝ ਜਿਹੇ ਜਿਹੇ ਵਾਲੇ ਹੋਏ ਜੋ ਕੁਝ ਜਿਹੇ ਜਿਹਾ ਤੁਹਾਡਾ ਅੰਮ੍ਰਿਤ ਹੋਏ ਜਾਂ ਤੁਸੀਂ, ਅੰਮ੍ਰਿਤ ਕੁਛ ਨਹੀਂ ਕਰਦਾ, ਕਰਨਾ ਤਾਂ ਆਚਰਣ ਨੇ। ਜੇ ਥੋੜ੍ਹੇ ਜਿਹੇ ਬਦਲਾਅ ਕੁਛ ਨਹੀਂ, ਤੁਸੀਂ ਰੋਜ਼ ਪੀ ਛਕੀ ਜਾਓ ਅੰਮ੍ਰਿਤ, ਨਿੰਮ ਨੂੰ ਨਹੀਂ ਕੋਈ ਫਰਕ ਪੈਂਦਾ। ਨਿੰਮ ਦੇ ਜੜ੍ਹਾਂ ਰੋਜ਼ ਅੰਮ੍ਰਿਤ ਪਾਈ ਜਾਓ, ਨਹੀਂ ਮਿੱਠੀ ਹੁੰਦੀ, ਰੋਜ਼ ਹੀ ਪਾਈ ਜਾਓ ਚਾਹੇ। ਕਬੀਰ ਨੇ ਕਿਉਂ ਕਿਹਾ ਹੈ ਨਿੰਮ ਨੂੰ ਅੰਮ੍ਰਿਤ ਨਾਲ ਸਿੰਜੋ ਚਾਹੇ, ਉਹੀ ਗੱਲ ਕਹੀ ਹੈ। ਗੱਲ ਨਿੰਮ ਦੀ ਨਹੀਂ ਕੀਤੀ, ਗੱਲ ਮਾਇਆ ਦੀ ਕੀਤੀ ਹੈ। ਮਾਇਆ ਕੌੜੀ ਹੈ, ਜ਼ਹਿਰ ਹੈ, ਜ਼ਹਿਰ ਜ਼ਹਿਰੇ ਰਹੂਗੀ। ਉਹ ਚਾਹੇ ਮਿੱਠਾ ਰਲਾ ਕੇ ਖਾ ਲਓ ਤਾਂ ਵੀ ਜ਼ਹਿਰ ਹੈ। ਜੇ ਸ਼ਹਿਦ 'ਚ ਪਾ ਕੇ ਸੰਖਿਆ ਖਾ ਲਈਏ, ਫਿਰ ਕਿਹੜਾ ਸੰਖਿਆ ਨਹੀਂ ਹੈ? ਸੰਖਿਆ ਤਾਂ ਫਿਰ ਵੀ ਸੰਖਿਆ ਹੀ ਹੈ। ਇਹਨਾਂ ਨੇ ਉਹ ਸੰਖਿਆ ਖਾਣਾ ਸੀ, ਉਹ ਚਲੋ ਸਾਧ ਤਾਂ ਮਰ ਗਏ ਤੇ ਇਸੇ ਚੜਾਵੇ ਨਾਲ ਵੀ ਜਾ ਹੁਣ ਇਹਨਾਂ ਦੀ ਵਾਰੀ ਆ ਗਈ। ਆਹ ਸੌ ਕੁ ਸਾਲ 'ਚ ਇਹ ਆਪਣੇ ਆ ਜਿਹੜੇ ਪੰਜਾਹ ਸੱਠ ਸਾਲ ਹੁਣ ਚਾਲੀ ਕੁ ਸਾਲ ਤੋਂ ਗੁਰਦੁਆਰੇ ਇਹ ਖਾਣ ਲੱਗ ਗਏ ਨਿਹੰਗ ਸਿੰਘ, ਇਹ ਬੰਦੇ ਬਹਾਦਰ ਵਾਲਾ ਸਾਰਾ ਗਰੁੱਪ ਇੱਧਰ ਆ ਵੜਿਆ, ਉਹ ਵੀ ਉੱਥੇ ਹੀ ਖੱਡੇ ਜਾਵੇ ਸਾਰੇ ਸਾਰੇ ਹੀ ਦੇਖ ਲਏ ਪਬਲਿਕ ਨੇ। ਉਹ ਵਿਚਾਰੇ ਸੜਕ ਤੇ ਬੈਠੇ ਨੇ, ਘੋੜੇ ਉੱਥੇ ਉਹਨਾਂ ਨੂੰ ਉੱਥੇ ਰਸਤ ਮਿਲ ਜਾਂਦੀ ਹੈ ਬਸ। ਉਹ ਰੋਟੀ ਦੇ ਆਸਰੇ ਬੈਠੇ ਨੇ, ਰੋਟੀ ਕਿੱਥੋਂ ਖਾਣ? ਘੋੜੇ ਲੈ ਤਾਂ ਲੈ, ਖਰਚਾ ਕਿੱਥੋਂ ਕਰਨ? ਤਾਂ ਰਾਜੇ ਮਹਾਰਾਜਿਆਂ ਦਾ ਕੰਮ ਹੁੰਦਾ ਫੌਜ ਰੱਖਣੀ, ਘੋੜੇ ਰੱਖਣੇ, ਇਹ ਕਿੱਥੋਂ ਕਰਨ? ਜਾਂ ਤਾਂ ਸੰਗਤ ਦੇ ਵਿੱਚ ਇੰਨੀ ਕੁਝ ਤੁਹਾਡੀ ਮਾਨਤਾ ਹੋਵੇ, ਹੜਤੱਪ ਹੋਵੇ ਤੁਹਾਡਾ, ਤਾਂ ਸੰਗਤ ਮੰਨੇ। ਜੇ ਤੁਹਾਨੂੰ ਸੰਗਤ ਨਹੀਂ ਮੰਨਦੀ ਫਿਰ ਤਾਂ ਤੁਹਾਨੂੰ ਇਹੋ ਜਿਹਾ ਕੋਈ ਪੜ੍ਹਨਾ ਪਊਗਾ ਵੀ ਭਾਈ ਤੁਹਾਡੇ ਕਹੇ ਤੇ ਅਸੀਂ ਮੋਰਚਾ ਲਾਉਂਦੇ ਹਾਂ, ਤੁਸੀਂ ਸਾਨੂੰ ਫੰਡ ਕਰਿਓ। ਫੰਡ ਹੁੰਦੇ ਨਹੀਂ ਇਹਨਾਂ ਨੂੰ, ਜਿਹੜੇ ਬੈਠੇ ਨੇ ਮੋਹਾਲੀ, ਪਿੱਛੋਂ ਪੈਸੇ ਆਉਂਦੇ ਨਹੀਂ, ਇੱਥੇ ਆਉਂਦੇ ਨਹੀਂ ਰਹੇ ਪੈਸੇ। ਇਹ ਕੰਮ ਖਾਲਸੇ ਦਾ ਨਹੀਂ ਹੈ। ਤੁਸੀਂ ਤਾਂ ਉਹਨਾਂ ਦੇ ਸਿਆਸਤਦਾਨਾਂ ਦੇ ਰੋਟੀਆਂ ਤੇ ਨੱਚਦੇ ਹੋ, ਤੁਹਾਨੂੰ ਤਾਂ ਬਿਠਾ ਦਿੰਦੇ ਲਿਜਾ ਕੇ ਉੱਥੇ, ਪਾਲਿਸੀ ਉਹਨਾਂ ਦੀ ਚੱਲਦੀ ਹੈ।
ਜਦ ਪਿੱਛੋਂ ਪੁੱਛਦੇ ਨਹੀਂ ਹੈ ਉਹਨਾਂ ਨੂੰ, ਹੁਣ ਉਹ ਫਸ ਗਏ। ਅਮਨ ਉਹ ਨਹੀਂ, ਉਹ ਜਿਹੜੇ ਸਾਰੇ ਉਂਗਲ ਦੇ ਕੇ ਇਹਨਾਂ ਨੇ ਗਲ ਪਾਤੇ ਵੀ ਚਲੋ ਇਹ ਨਿਹੰਗ ਸਿੰਘ ਨੇ, ਤੁਸੀਂ ਪਾਲੀ ਪੁਲਿਸ ਵਾਲਿਆਂ ਨੂੰ ਮਾਰ ਦਿਓ, ਅਸੀਂ ਹੈਗੇ ਹਾਂ ਪਿੱਛੇ। ਉਹ ਨਹੀਂ, ਕੌਣ ਮਾਰ ਦਿੰਦਾ? ਜੇ ਉਹਨਾਂ ਨੂੰ ਪਤਾ ਹੁੰਦਾ ਸਾਡੇ ਨਾਲ ਹੋਣੀ, ਕਦੇ ਨਹੀਂ ਕਰਦੇ। ਉਹ ਇਹਨਾਂ ਦੀਆਂ ਗੱਲਾਂ 'ਚ ਆ ਗਏ, ਉਹਨਾਂ ਨੇ ਪੁਲਿਸ ਵਾਲਾ ਉੱਥੇ ਗੋਲੀ ਮਾਰਤੀ, ਸ਼ਹੀਦ ਹੋ ਗਿਆ ਵਿਚਾਰਾ ਉਹ। ਉਸ ਪੁਲਿਸ ਵਾਲੇ ਚੰਗੇ ਤੇ ਉਹਨਾਂ ਨੇ ਕੁਛ ਨਹੀਂ ਕਿਹਾ ਇਹਨਾਂ ਨੂੰ। ਉਹਨਾਂ ਨੂੰ ਪਤਾ ਸੀ ਗਵਰਨਰ ਹੀ ਰਾਜ ਕਰਨਾ ਇਹਨਾਂ ਨੇ, ਲਾਉਣਾ, ਹੋਰ ਕੀ ਹੈ। ਹੁਣ ਸਾਰੇ ਅੰਦਰ ਬੈਠੇ ਨੇ। ਤੁਸੀਂ ਦੱਸੋ ਵੀ ਗੁਰਦੁਆਰੇ ਤੁਹਾਡੇ ਮਾਮੇ ਦਾ ਸੀ, ਤੁਸੀਂ ਕਿਉਂ ਚੜ੍ਹ ਕੇ ਗਏ ਉੱਥੇ? ਤੁਸੀਂ ਕਬਜ਼ਾ ਕੀਤਾ, ਬੰਦਾ ਬੰਦੀ ਬਣਾਇਆ ਹੋਇਆ। ਦੋ, ਜੇ ਮਾਰ ਦੋ ਉਹਨੂੰ ਤਾਂ ਸਰਕਾਰ ਤੁਹਾਡਾ ਪੁੱਛੇ ਹੀ ਨਾ ਜਾ ਕੇ। ਇਹ ਛੋਟਾ ਕਹਿ ਸਕਦੇ? ਤੁਹਾਡਾ ਜਗ੍ਹਾ ਨਹੀਂ, ਗੁਰਦੁਆਰਾ ਨਹੀਂ, ਤੁਹਾਡੀ ਜ਼ਮੀਨ ਨਹੀਂ, ਤੁਸੀਂ ਉਹਤੇ ਛਾਪੇ ਮਾਰ ਕੇ ਉਹਨਾਂ ਨੂੰ ਬੰਦੀ ਬਣਾ ਕੇ ਬਹਿ ਜਾਓ ਤਾਂ ਸਰਕਾਰ ਤਾਂ ਤੁਸੀਂ ਹੋਏ, ਸਰਕਾਰ ਤਾਂ ਹੈ, ਤੁਸੀਂ ਸਰਕਾਰ ਨੂੰ ਸਰਕਾਰ ਹੀ ਨਹੀਂ ਮੰਨਦੇ। ਇਹ ਬਗਾਵਤ, ਬਾਗੀ ਬਿਨਾਂ ਮੁਕੱਦਮਾ ਚਲਾਏ ਚਾਹੇ ਸਾਰੀ ਉਮਰ ਨਾ ਛੱਡਣ, ਜਿੰਨਾ ਚਿਰ ਮਰਜ਼ੀ ਰੱਖ ਸਕਦੇ ਨੇ ਜੇਲ੍ਹ 'ਚ ਉਹ, ਜਿੰਨਾ ਚਿਰ ਉਹ ਮੰਨਦੇ ਨਹੀਂ, ਜ਼ਮਾਨਤ ਨਹੀਂ ਦਿੰਦੇ ਵੀ ਅਸੀਂ ਬਾਹਰ ਸਰਕਾਰ ਦੇ ਕਾਨੂੰਨ ਨੂੰ ਮੰਨਾਂਗੇ। ਉਹ ਪੁਲਿਸ ਜਾਂਦੀ ਹੈ ਉਹਨੂੰ ਛਡਾਉਣ, ਤੁਸੀਂ ਉੱਥੇ ਗੋਲੀਆਂ ਚਲਾ ਦਿੰਦੇ। ਉਹ ਤਾਂ ਅੱਤਵਾਦ ਹੋਇਆ ਫਿਰ। ਅੱਤਵਾਦ ਕੀ ਹੈ? ਇਹੀ ਅੱਤਵਾਦ ਹੈ। ਇਹਨਾਂ ਨੂੰ ਕੀ ਪਤਾ, ਉਹ ਦਫਾ ਲੱਗ ਗਿਆ ਹੁਣ ਹੁਣ ਦੇ ਦੇ ਨਾਲ ਦਾ ਕਿਉਂ ਨਿਆਣੇ ਥੇ, ਦੂਏ ਪਾਗਲ ਸੀ, ਅਨਪੜ੍ਹ ਸੀ, ਕੀ ਪਤਾ ਵੀ ਇਹ ਤਾਂ ਜੀ ਸੈਂਟਰ ਦੀ ਗਵਰਨਮੈਂਟ ਹੈ, ਤਾਕਤਾਂ ਨੇ ਇਹਨਾਂ ਕੋ, ਮਿਨਿਸਟਰੀਆਂ ਨੇ, ਉਹਨਾਂ ਦੀਆਂ ਗੱਲਾਂ 'ਚ ਆ ਗਏ। ਉਹਨਾਂ ਨੂੰ ਇਹ ਸੀ ਵੀ ਇੱਥੇ ਚਾਰ ਪੰਜ ਚਾਰ ਨਿਹੰਗ ਸਿੰਘ ਮਾਰਤੇ ਉਹਨਾਂ ਨੇ, ਪੁਲਿਸ ਵਾਲਿਆਂ ਨੇ, ਰਾਸ਼ਟਰਪਤੀ ਰਾਜ ਲਾਗੂ ਕਰ ਦਾਂਗੇ ਪੰਜਾਬ 'ਚ, ਲਗਾ ਲਾ ਸੀ। ਪਰ ਪੁਲਿਸ ਵਾਲੇ ਸਿਆਣੇ ਸੀ, ਬਚਾ ਗਏ, ਅੱਗੇ ਨਾ ਵਧੀ ਗੱਲ, ਖੂਨ ਖਰਾਬਾ ਬਚਾ ਲਿਆ। ਇਹ ਗੱਲਾਂ ਤਾਂ ਉਹ ਕਰਵਾ ਰਹੇ ਨੇ ਲੋਕ ਜਿਹੜੇ ਗੁਰਮਤਿ ਦੇ ਦੁਸ਼ਮਣ ਨੇ, ਸਾਡੇ ਬੰਦਿਆਂ ਤੋਂ ਨਿਹੰਗਾਂ ਤੋਂ ਕਰਾ ਰਹੇ ਨੇ ਬਸ। ਸਾਡੇ ਕਰਨ ਵਾਲੇ ਕੰਮ ਨੇ। ਗੁਰਦੁਆਰੇ ਪਿੱਛੇ ਤੁਸੀਂ ਐਂ ਲੜੀਏ, ਆਪਣੇ ਬੰਦਿਆਂ ਨੂੰ ਮਾਰੀਏ। ਕਿੱਥੇ ਤੱਕ ਭੁੱਖ ਵਧੀ ਹੈ ਤੁਹਾਡੇ ਅੰਦਰ, ਕਿੱਥੇ ਤੱਕ ਹੰਕਾਰ ਵਧ ਗਿਆ ਤੁਹਾਡੇ ਅੰਦਰ। ਤੁਹਾਨੂੰ ਇਹ ਇਜਾਜ਼ਤ ਕਿਹਨੇ ਦੇ ਦਿੱਤੀ ਕਾਨੂੰਨ ਨੂੰ ਹੱਥ ਚ ਲਓ? ਦਿਮਾਗ ਖਰਾਬ ਹੋਇਆ ਹੈ। ਸਰਕਾਰ ਦੇ ਨੇੜੇ ਚੱਲੇ ਕਰਤਾ ਉਹਨਾਂ ਨੇ। ਹੁਣ ਹੁਣ ਜ਼ਮਾਨਤ ਕਰਾਉਣ ਨੂੰ ਨੇੜੇ ਨਹੀਂ ਜਾਂਦੇ। ਜੇ ਜਾਂਦੇ ਨੇ ਅਗਲਾ ਕਹਿੰਦੇ ਇਹਨਾਂ ਨੇ ਕਰਵਾਇਆ। ਹੁਣ ਜਿਹੜਾ ਮਦਦ ਕਰੂ ਉਹ ਹੋਊ ਵੀ ਇਹ ਹੈ, ਇਹਦੇ ਪਿੱਛੇ ਇਹਨਾਂ ਦੇ ਬਦਨਾਮ ਹੋਣ ਨੂੰ ਜਾਊ ਕੌਣ, ਹੁਣ ਨੇੜੇ ਕੌਣ ਜਾਵੇ? ਨੇੜੇ ਜਾਊ ਤਾਂ ਉਹਦੇ ਬੰਦੇ ਨੇ, ਫਿਰ ਉਹਦਾ ਫਿਰ ਪੁੱਠੇ ਬੰਦੇ ਉਹਨੂੰ ਮੱਤ ਦਿੰਦਾ। ਉਹਦਾ ਦੇਸ਼ ਦਰੋਹੀ ਉਹ ਵੀ ਹੈ, ਕੋਈ ਸਾਜ਼ਿਸ਼ ਉਹਦੀ ਹੈ ਕਿਤੇ ਰਲ ਕੇ। ਉੱਥੇ ਗੱਲ ਫਸੀ ਹੋਈ ਹੈ। ਇੰਨੀ ਅਕਲ ਦੇ ਮਾਲਕ ਜਿਹੜੇ ਹੋਣ ਉਹ ਖਾਲਿਸਤਾਨ ਦੀਆਂ ਗੱਲਾਂ ਕਰਦੇ ਨੇ, ਉਹ ਖਾਲਿਸਤਾਨ ਦੀਆਂ ਗੱਲਾਂ ਕਰਨ। ਇੰਨੀ ਅਕਲ ਦੇ ਮਾਲਕ ਹੋ ਕੇ ਤਾਂ ਖਾਲਿਸਤਾਨ ਸਾਜਰੀ ਬਣ ਜੂ, ਨਾਲ ਚੱਲ ਵੀ ਵਧੀਆ ਜਾਊ ਇਹਨਾਂ ਦਾ। ਆਪਸ ਵਿੱਚ ਹੀ ਮਰ ਜਾਣਗੇ ਲੜ ਕੇ। ਜੇ ਇਹ ਰਾਜ ਕਾਇਮ ਵੀ ਕਰ ਲੈਣ, ਜੇ ਮਿਸਲਾਂ ਵਾਲੇ ਲੜਦੇ ਹੁੰਦੇ ਤੇ ਆਪਸ ਵਿੱਚ ਹੀ ਸਾਰੇ ਲੜ ਕੇ ਮਰ ਜਾਂਦੇ, ਜੇ ਵਿਚਾਲੇ ਅਕਾਲੀ ਫੂਲਾ ਸਿੰਘ ਨਾ ਹੁੰਦਾ। ਫਿਰ ਜਾਂ ਉਹਨਾਂ ਨੇ ਦੇਖਿਆ ਵੀ ਇਹ ਤਾਂ ਹਟਦੇ ਨਹੀਂ ਲੜਨ ਤੇ ਮਰ ਜਾਣਗੇ ਸਾਰੇ ਲੜ ਕੇ, ਫਿਰ ਉਹਨਾਂ ਨੇ ਸਾਰਿਆਂ ਦੀਆਂ ਮਿਸਲਾਂ ਖਤਮ ਕਰਕੇ ਤਾਂ ਉਹ ਰਣਜੀਤ ਸਿੰਘ ਦਾ ਰਾਜ ਬਣਾਇਆ ਸੀ। ਬਈ ਇਹ ਜ਼ਿਆਦਾ ਨੇ, ਇਹ ਇਹ ਤਾਂ ਆਪ ਇਹਨਾਂ ਨੂੰ ਦੁਸ਼ਮਣ ਦੀ ਲੋੜ ਹੀ ਨਹੀਂ। ਇਹ ਉਸੇ ਰਾਹ ਇਹ ਮਿਸਲਾਂ ਵਾਲੇ ਹੁਣ ਪਏ ਹੋਏ ਨੇ ਵੀ ਜਿੰਨੇ ਸਾਡੇ ਧੜੇ ਹੋਣਗੇ ਉਨੀਆਂ ਮਿਸਲਾਂ ਹੋ ਜਾਣਗੀਆਂ। ਉਹ ਸੁਪਨਾ ਦੇਖਦੇ ਨੇ ਮਿਸਲਾਂ ਵਾਲਾ, ਇਹ ਨਹੀਂ ਦੇਖਦੇ ਵੀ ਮਿਸਲਾਂ ਜੇ ਹੋਈਆਂ ਰਾਜ ਹੋਇਆ ਉਹਦਾ ਹਸ਼ਰ ਕੀ ਹੋਇਆ, ਉਤੋਂ ਦੀ ਖੱਟਿਆ ਕੀ, ਉਹ ਨਹੀਂ ਦੇਖਦੇ। ਕਹਿੰਦੇ ਚੱਲ ਦਸ ਵੀਹ ਸਾਲ ਜਿੰਨਾ ਕੁ ਰਾਜ ਹੋਊ ਦੇਖੀ ਜਾਊ।